ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਕ੍ਰਾਈਮ ਸਟੋਰੀ ਦੇ ਵਿੱਚ। ਇੱਕ ਹੋਰ ਸੱਚੀ ਘਟਨਾ ਲੈ ਕੇ ਜੁੜਿਆ ਵਾਂ ਤੁਹਾਡੇ ਨਾਲ। ਇਹ ਜਿਹੜੀ ਘਟਨਾ ਸੰਬੰਧ ਰੱਖਦੀ ਆ ਜੀ ਬਠਿੰਡਾ ਦਾ ਬਹੁਤ ਇੱਕ ਮਸ਼ਹੂਰ ਇਲਾਕਾ ਰਾਮਪੁਰਾ ਫੂਲ, ਉੱਥੇ ਦੀ ਇਹ ਜਿਹੜੀ ਸੱਚੀ ਘਟਨਾ ਵਾਪਰੀ। 2015 ਦੇ ਆਸ-ਪਾਸ ਦੀ ਇਹ ਗੱਲ ਆ। ਇੱਕ ਬੰਦਾ ਵਾ ਜੀ ਕੁਲਜੀਤ ਸਿੰਘ ਨਾਮ ਦਾ, ਤੇ ਉਹ ਪਸ਼ੂ ਪਾਲਣ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਕਰਦਾ ਸੀ। ਬਹੁਤ ਹੱਸਦਾ ਖੇਡਦਾ ਉਹਦਾ ਪਰਿਵਾਰ ਸੀ। ਸੁਮਨ ਕੌਰ ਉਹਦੀ ਪਤਨੀ ਸੀ, ਇੱਕ ਉਹਦੀ ਬੇਟੀ ਸੀ ਤੇ ਹੁਣੇ-ਹੁਣੇ ਉਹਦੇ ਘਰ ਦੇ ਵਿੱਚ ਬੇਟੇ ਨੇ ਜਨਮ ਲਿਆ ਸੀ। ਬੇਟਾ ਹੋਣ ਦੀ ਖੁਸ਼ੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀਗਾ ਸਾਰਾ ਪਰਿਵਾਰ, ਜਸ਼ਨ ਮਨਾ ਰਿਹਾ ਸੀਗਾ, ਪਾਰਟੀਆਂ ਚੱਲ ਰਹੀਆਂ ਸੀ, ਲੋਕ ਘਰੇ ਆ ਰਹੇ ਸੀ, ਮੂੰਹ ਮਿੱਠਾ ਕਰ ਰਹੇ ਸੀ ਸਾਰੇ। ਇਹਦੇ ਵਿੱਚ ਹੀ ਇੱਕ ਹਰਵਿੰਦਰ ਸਿੰਘ ਨਾਮ ਦਾ ਨੌਜਵਾਨ, ਜਿਹੜਾ ਕਿ ਉਹਦਾ ਇੱਕ ਕਜ਼ਨ ਭਰਾ ਸੀ ਕੁਲਜੀਤ ਸਿੰਘ ਦਾ, ਉਹ ਵੀ ਆਉਂਦਾ ਉਹਨੂੰ ਵਧਾਈ ਦੇਣ ਦੇ ਲਈ ਕਿ ਉਹਦੇ ਹੁਣ ਮੁੰਡਾ ਹੋ ਗਿਆ ਵਾ। ਤੇ ਉਹਨੂੰ ਜਦੋਂ ਵਧਾਈ ਦਿੰਦਾ, ਉਹ ਮੂੰਹ ਮਿੱਠਾ ਕਰਾਉਣ ਲੱਗਦਾ ਕੁਲਜੀਤ ਹਰਵਿੰਦਰ ਦਾ, ਤਾਂ ਉਹ ਕਹਿੰਦਾ ਵੀ ਮੂੰਹ ਮਿੱਠਾ ਕਰਾ ਕੇ ਗੱਲ ਨਹੀਂ ਬਣਨੀ, ਮੂੰਹ ਕੌੜਾ ਵੀ ਕਰਾਉਣਾ ਪੈਣਾ। ਜਿੱਦਾਂ ਚਲੋ ਆਪਾਂ ਆਪਣੀ ਆਪਣੀ ਖੁਸ਼ੀ ਮਨਾਉਣ ਦਾ ਤਰੀਕਾ ਹੁੰਦਾ ਵਾ ਤੇ ਅਸੀਂ ਇੰਜੋਇਮੈਂਟ ਸਾਰੇ ਹੀ ਕਰਦੇ ਜ਼ਰੂਰ ਆ, ਤੇ ਇਦਾਂ ਹੀ ਹਰਵਿੰਦਰ ਤੇ ਕੁਲਜੀਤ ਨੇ ਵੀ ਇਹ ਫੈਸਲਾ ਕੀਤਾ ਕਿ ਉਹ ਵੀ ਇੰਜੋਇਮੈਂਟ ਆ ਜਿਹੜਾ ਉਹ ਡਰਿੰਕ ਦੇ ਨਾਲ ਕਰਨਗੇ। ਦੋਨਾਂ ਦੀ ਆਪਸ ਦੇ ਵਿੱਚ ਬਣਦੀ ਬਹੁਤ ਸੀ, ਭਰਾਵਾਂ ਵਾਂਗੂ, ਸਕੇ ਭਰਾਵਾਂ ਵਾਂਗੂ ਰਹਿੰਦੇ ਸੀ, ਦੋਸਤ ਵੀ ਸੀ, ਭਰਾ ਵੀ ਸੀ, ਮਤਲਬ ਸਾਰਾ ਕੁਝ ਹੀ ਸੀ। ਸਾਰੀ ਗੱਲ ਖੁੱਲ੍ਹ ਕੇ ਇੱਕ ਦੂਜੇ ਦੇ ਨਾਲ ਉਹ ਕਰ ਲੈਂਦੇ ਸੀ। ਦੋਨੋਂ ਜਣੇ ਮੋਟਰ ਦੇ ਉੱਤੇ ਜਾਂਦੇ ਆ ਪੈਗ ਸ਼ੈਗ ਲਾਉਣ ਦੇ ਲਈ, ਤੇ ਜਦੋਂ ਮੋਟਰ ਦੇ ਉੱਤੇ ਜਾ ਕੇ ਉਹ ਮੁੰਡਾ ਹੋਣ ਦੀ ਖੁਸ਼ੀ ਮਨਾ ਰਹੇ ਸੀ, ਉਹ ਜਿਹੜੇ ਲਾ ਰਹੇ ਸੀ ਪੈਗ ਸ਼ੈਗ, ਤਾਂ ਉਹਨਾਂ ਦੀਆਂ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ ਹੋਰ ਪਾਸੇ ਚਲੀਆਂ ਜਾਂਦੀਆਂ। ਹਰਵਿੰਦਰ ਉਹਨੂੰ ਮਜ਼ਾਕ ਕਰਦਾ ਕੁਲਜੀਤ ਨੂੰ ਵੀ ਹੁਣ ਤੈਨੂੰ ਭਾਬੀ ਸਮਾਂ ਨਹੀਂ ਦਿੰਦੀ ਹੋਣੀ, ਹਾਲੇ ਤਾਂ ਵੀ ਬੱਚਾ ਹੋਇਆ ਵਾ, ਵੀ ਤੈਨੂੰ ਬਿਲਕੁਲ ਸਮਾਂ ਨਹੀਂ ਦੇ ਪਾ ਰਹੀ ਹੋਊਗੀ, ਵੀ ਤੇਰਾ ਟਾਈਮ ਕਿਸੇ ਤਰ੍ਹਾਂ ਪਾਸ ਕਰਾ ਦਈਏ। ਕੁਲਜੀਤ ਕਹਿੰਦਾ ਮਤਲਬ ਕੀ ਆ ਤੇਰਾ? ਕਹਿੰਦਾ ਤੈਨੂੰ ਪਤਾ ਵੀ ਨਾਲ ਦੇ ਪਿੰਡ 'ਚ ਜਿਹੜਾ ਸਤਨਾਮ ਸਿੰਘ ਆ? ਕਹਿੰਦਾ ਹਾਂ ਮੈਂ ਜਾਣਦਾ ਉਹਨੂੰ। ਕਹਿੰਦਾ ਉਹਦੀ ਭੈਣ ਜਿਹਦਾ ਨਾਂ ਰਵਿੰਦਰ ਕੌਰ ਆ, ਅੱਜ ਕੱਲ੍ਹ ਬੜੀ ਚਰਚਾ ਦੇ ਵਿੱਚ ਆ ਉਹ। ਕਹਿੰਦਾ ਕਿਵੇਂ? ਕਹਿੰਦਾ ਵੀ ਉਹ ਬਹੁਤ ਲੋਕਾਂ ਦੇ ਨਾਲ ਇੱਦਾਂ ਸੰਬੰਧ ਬਣਾਉਂਦੀ ਆ, ਉਹਨੇ ਆਪਣਾ ਘਰ ਵਾਲਾ ਛੱਡਿਆ ਹੋਇਆ ਵਾ, ਵੀ ਸਾਰੇ ਪਾਸੇ ਉਹਦੀ ਚਰਚਾ ਵਾ। ਕੁਲਜੀਤ ਕਹਿੰਦਾ ਵੀ ਸੁਣਿਆ ਤਾਂ ਮੈਂ ਵੀ ਬਹੁਤ ਆ ਉਹਦੇ ਬਾਰੇ, ਵੀ ਮੈਂ ਕਦੇ ਦੇਖੀ ਨਹੀਂ ਉਹ ਹੈ ਕਿੱਦਾਂ ਦੀ ਆ, ਤੇ ਉਹਦਾ ਚਰਚਾ ਜ਼ਰੂਰ ਇਸ ਵਿਸ਼ੇ 'ਤੇ ਮੈਂ ਸੁਣਿਆ ਵਾ। ਤਾਂ ਹਰਵਿੰਦਰ ਕਹਿੰਦਾ ਵੀ ਤੇਰਾ ਵੀ ਨੰਬਰ ਲਵਾ ਦਈਏ, ਉਹਨੂੰ ਮਜ਼ਾਕ ਕਰਦਾ। ਤਾਂ ਪਹਿਲਾਂ ਤਾਂ ਉਹ ਕੋਈ ਵੀ ਹਾਮੀ ਕੁਲਜੀਤ ਨਹੀਂ ਭਰਦਾ। ਚਲੋ ਜੀ ਉਹ ਦਾਰੂ ਪੀ ਰਹੇ ਸੀ ਦੋਨੋਂ ਜਣੇ ਬੈਠੇ, ਜਦੋਂ ਜੋ ਉਹਨਾਂ ਨੂੰ ਸਰੂਰ ਪੂਰਾ ਪੂਰਾ ਉਹਨਾਂ ਦਾ ਸਿਖਰਾਂ 'ਤੇ ਪਹੁੰਚਦਾ ਵਾ, ਤਾਂ ਕੁਲਜੀਤ ਕਹਿੰਦਾ ਵੀ ਮੈਨੂੰ ਗੱਲ ਤਾਂ ਦੱਸ ਉਹਦੇ ਬਾਰੇ, ਰਵਿੰਦਰ ਬਾਰੇ, ਵੀ ਹੋਰ ਗੱਲਾਂ ਦੱਸ, ਵੀ ਤੂੰ ਕਦੇ ਹੱਥ ਅਜ਼ਮਾਇਆ ਉਹਦੇ 'ਤੇ? ਕਹਿੰਦਾ ਹਾਂ ਵੀ ਮੈਂ ਤਾਂ ਇੱਕ ਦੋ ਵਾਰੀ ਉਹਦੇ ਨਾਲ ਸਰੀਰਕ ਸੰਬੰਧ ਨੇ ਜਿਹੜੇ ਉਹ ਬਣਾ ਲਏ ਨੇ, ਤੂੰ ਬਣਾਉਣੇ ਆ ਤਾਂ ਦੱਸ।
ਉਹ ਪੁੱਛਦਾ ਵਾ ਵੀ ਤੂੰ ਮਿਲਿਆ ਕਿਵੇਂ ਸੀ, ਤੈਨੂੰ ਮੌਕਾ ਇਹ ਸਾਰਾ ਕੁਝ ਕਿਵੇਂ ਮਿਲਿਆ, ਮੈਨੂੰ ਸਾਰੀ ਕਹਾਣੀ ਦੱਸ, ਕੁਲਜੀਤ ਕਹਿੰਦਾ। ਤਾਂ ਹਰਵਿੰਦਰ ਦੱਸਦਾ ਵੀ ਅਸੀਂ ਇਕੱਠੇ ਜਿਹੜੇ ਕੰਮ ਤੇ ਜਾਂਦੇ ਆ। ਹਰਵਿੰਦਰ ਦਾ ਕੰਮ ਸੀ ਕਿ ਉਹ JCB ਮਸ਼ੀਨਾਂ ਚਲਾਉਂਦਾ ਸੀ ਤੇ ਸਤਨਾਮ ਆ ਜਿਹੜਾ ਉਹ ਵੀ ਉਹਦੇ ਨਾਲ ਹੀ ਕੰਮ ਤੇ ਜਾਂਦਾ ਸੀ। ਇੱਕ ਦਿਨ ਕਹਿੰਦਾ ਉਹ ਕੰਮ ਤੇ ਆਇਆ ਨਹੀਂ ਤੇ ਮੈਂ ਘਰੇ ਉਹਦਾ ਪਤਾ ਲੈਣ ਚਲ ਗਿਆ ਵੀ ਉਹ ਕਿਉਂ ਨਹੀਂ ਆਇਆ। ਉਹ ਉਦੋਂ ਘਰੇ ਨਹੀਂ ਸੀਗਾ ਤੇ ਰਵਿੰਦਰ ਇਕੱਲੀ ਉਦੋਂ ਘਰੇ ਸੀ ਤੇ ਉਹਦੇ ਬਾਰੇ ਸੁਣਿਆ ਸੀ ਕਹਿੰਦਾ ਮੈਂ ਵੀ ਉਹ ਇੱਦਾਂ ਦੀ ਆ ਵੀ ਉਹ ਕਰੈਕਟਰਲੈਸ ਆ, ਉਹਨੇ ਘਰ ਵਾਲਾ ਛੱਡਿਆ ਹੋਇਆ ਤੇ ਘਰ ਵਾਲਾ ਵੀ ਉਹਨੇ ਤਾਂ ਹੀ ਛੱਡਿਆ ਸੀ ਕਿ ਉਹਦੇ ਤੋਂ ਉਹ ਖੁਸ਼ ਨਹੀਂ ਸੀ। ਕਹਿੰਦਾ ਮੈਂ ਆਪਣਾ ਜਿਹੜਾ ਹੱਥ ਅਜ਼ਮਾਉਣਾ ਚਾਹੁੰਦਾ ਸੀਗਾ ਉਹਦੇ ਤੇ, ਤੇ ਮੈਂ ਉਹਨੂੰ ਮਾੜਾ ਜਿਹਾ ਛੇੜਨ ਦੀ ਕੋਸ਼ਿਸ਼ ਕੀਤੀ ਤੇ ਉਹਦਾ ਜਿਹੜਾ ਤੀਰ ਆ ਉਹ ਸਹੀ ਟਿਕਾਣੇ ਤੇ ਲੱਗ ਗਿਆ। ਉਹਨੇ ਹਾਮੀ ਭਰਤੀ, ਪਰ ਉਹ ਉਹਨੂੰ ਇਹ ਗੱਲ ਕਹਿੰਦੀ ਆ ਵੀ ਹੁਣ ਸਤਨਾਮ ਦਾ ਕੁਝ ਨਹੀਂ ਪਤਾ ਕਦੋਂ ਆ ਜਾਵੇ, ਵੀ ਸ਼ਾਮ ਨੂੰ ਉਹਨੇ ਕਿਤੇ ਕੰਮ ਜਾਣਾ ਵਾ, ਵੀ ਤੂੰ ਇੰਨੇ ਵਜੇ ਆ ਜਾਈਂ ਘਰੇ। ਤਾਂ ਹਰਵਿੰਦਰ ਕਹਿੰਦਾ ਇੱਕ ਪਰਦੇ ਦੀ ਗੱਲ ਤੈਨੂੰ ਹੋਰ ਦੱਸਾਂ। ਤਾਂ ਕੁਲਜੀਤ ਕਹਿੰਦਾ ਦੱਸ। ਕਹਿੰਦਾ ਵੀ ਜਿਹਦੇ ਨਾਲ ਉਹ ਸੰਬੰਧ ਬਣਾਉਂਦੀ ਆ ਰਵਿੰਦਰ, ਉਹਦੀ ਭਾਬੀ ਆ, ਸੋਨੀਆ ਨਾਮ ਆ ਉਹਦਾ, ਉਹ ਵੀ ਉਹਦੇ ਨਾਲ ਹੀ ਸੰਬੰਧ ਬਣਾਉਂਦੀ ਆ। ਮਤਲਬ ਇੱਕ ਸਮੇਂ ਤੇ ਸਮਾਂ ਬਿਤਾਉਂਦੀਆਂ ਨੇ ਉਹ ਦੋਨੋਂ ਜਣੀਆਂ ਇੱਕ ਬੰਦੇ ਦੇ ਨਾਲ। ਕੁਲਜੀਤ ਕਹਿੰਦਾ ਵੀ ਇਹ ਤਾਂ ਬੜੀ ਹੈਰਾਨੀ ਦੀ ਗੱਲ ਆ। ਤਾਂ ਰਵਿੰਦਰ ਕਹਿੰਦਾ ਹਾਂ, ਦੋਨੋਂ ਉਹ ਜਿਹੜੀਆਂ ਨਨਾਣ ਭਰਜਾਈ ਆ, ਦੋਨਾਂ ਦਾ ਇਹੀ ਕੰਮ ਆ, ਵੀ ਤੂੰ ਜੇ ਇਹ ਸਾਰਾ ਕੁਝ ਕਰਨਾ ਤਾਂ ਮੈਨੂੰ ਦੱਸ। ਤਾਂ ਕੁਲਜੀਤ ਕਹਿੰਦਾ ਪਹਿਲਾਂ ਅੱਗੇ ਦੀ ਮੈਨੂੰ ਗੱਲ ਤਾਂ ਦੱਸ ਵੀ ਕੀ ਹੋਇਆ, ਤੂੰ ਸ਼ਾਮ ਨੂੰ ਗਿਆ ਸੀ? ਤਾਂ ਉਹ ਕਹਿੰਦਾ ਹਾਂ, ਮੈਂ ਜਦੋਂ ਸ਼ਾਮ ਨੂੰ ਪਹੁੰਚਿਆ ਉੱਥੇ ਤਾਂ ਉਹਨੇ ਪੂਰੀ ਜਿਹੜੀ ਉਹ ਤਿਆਰੀ ਕੀਤੀ ਹੋਈ ਸੀ ਰਵਿੰਦਰ ਨੇ ਆਪ ਹੀ। ਉਦੋਂ ਮੈਂ ਗਿਆ ਜਦੋਂ ਕਮਰੇ ਦੇ ਵਿੱਚ ਤੇ ਉਹ ਆਪਸ ਦੇ ਵਿੱਚ ਸੰਬੰਧ ਬਣਾਉਂਦੇ ਆ ਤੇ ਵਿੱਚ ਹੀ ਜਿਹੜੀ ਭਾਬੀ ਜ਼ੋਰ ਦੀ ਦਰਵਾਜ਼ਾ ਖੋਲ੍ਹਦੀ ਆ, ਕਹਿੰਦੀ, ਉਹ ਕਹਿੰਦਾ ਹਰਵਿੰਦਰ ਵੀ ਪਹਿਲਾਂ ਤਾਂ ਮੈਂ ਘਬਰਾ ਜਾਂਦਾ ਵਾਂ ਵੀ ਸ਼ਾਇਦ ਅਸੀਂ ਦੋਨੋਂ ਇਸ ਹਾਲਤ ਦੇ ਵਿੱਚ ਫੜੇ ਗਏ ਆ, ਹੁਣ ਸਾਡੀ ਬਦਨਾਮੀ ਹੋ ਜੂ, ਮੈਨੂੰ ਨਹੀਂ ਪਤਾ ਸੀ ਵੀ ਉਹਨਾਂ ਦਾ ਸਿਸਟਮ ਇਹ ਕੀ ਆ। ਤੇ ਜਦੋਂ ਭਾਬੀ ਵੀ ਆ ਕੇ ਉਹ ਸਾਰਾ ਕੁਝ ਵਿੱਚ ਸ਼ਾਮਲ ਹੁੰਦੀ ਆ ਉਸ ਗੰਦੇ ਖੇਡ ਦੇ ਵਿੱਚ, ਤਾਂ ਉਹ ਸਮਝ ਜਾਂਦਾ ਵੀ ਇਹ ਦੋਨੋਂ ਨਨਾਣ ਭਰਜਾਈਆਂ ਦਾ ਇਹ ਕੰਮ ਆ ਤੇ ਉਹਦਾ ਜਿਹੜਾ ਹੌਸਲਾ ਵਾ ਉਹ ਪੂਰਾ ਖੁੱਲ੍ਹ ਜਾਂਦਾ ਵਾ। ਹੁਣ ਕੁਲਜੀਤ ਇਹ ਗੱਲਾਂ ਸੁਣ ਕੇ ਉਹਦੀ ਵੀ ਨੀਤ ਆ ਜਿਹੜੀ ਉਹ ਡੋਲਦੀ ਆ, ਖਰਾਬ ਹੁੰਦੀ ਆ, ਉਹ ਰਾਜੀ ਹੋ ਜਾਂਦਾ ਕਿ ਮੈਨੂੰ ਵੀ ਉੱਥੇ ਲੈ ਕੇ ਚੱਲ। ਉਹ ਕਹਿੰਦਾ ਵੀ ਅੱਜ ਤਾਂ ਹੁਣ ਆਪਾਂ ਦਾਰੂ ਜ਼ਿਆਦਾ ਪੀ ਲਈ, ਰਾਤ ਵੀ ਹੋ ਗਈ, ਵੀ ਆਪਾਂ ਕੱਲ੍ਹ ਨੂੰ ਚੱਲਾਂਗੇ ਸ਼ਾਮ ਨੂੰ ਇੰਨੇ ਵਜੇ, ਮੈਂ ਗੱਲ ਕਰਕੇ ਰੱਖੂੰਗਾ। ਉਹ ਕਹਿੰਦਾ ਠੀਕ ਆ। ਅਗਲੇ ਦਿਨ ਕੁਲਜੀਤ ਨੂੰ ਲੈ ਕੇ ਹਰਵਿੰਦਰ ਜੀ ਉੱਥੇ ਪਹੁੰਚਦਾ, ਰਵਿੰਦਰ ਕੌਰ ਸਤਨਾਮ ਸਿੰਘ ਹੋਰਾਂ ਦੇ ਘਰ। ਸਤਨਾਮ ਸਿੰਘ ਉਹਨੂੰ ਪਤਾ ਸੀ ਵੀ ਇੰਨੇ ਵਜੇ ਘਰ ਨਹੀਂ ਹੋਊਗਾ, ਉਦੋਂ ਹੀ ਉਹ ਜਾਂਦੇ ਨੇ ਉੱਥੇ। ਜਿਹੜੀ ਰਵਿੰਦਰ ਕੌਰ ਤੇ ਸੋਨੀਆ ਦੋਨੋਂ ਆਉਂਦੀਆਂ ਨੇ, ਉਹ ਕੁਲਜੀਤ ਸਿੰਘ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀਆਂ ਕਿਉਂਕਿ ਉਹ ਬੜਾ ਹੱਟਾ ਕੱਟਾ ਸੀਗਾ, ਪੂਰਾ ਉੱਚਾ ਲੰਮਾ, ਕਾਫੀ ਜਿਹੜਾ ਇੰਪਰੈਸਿਵ ਲੁੱਕ ਵਾਲਾ ਉਹ ਨੌਜਵਾਨ ਸੀਗਾ।
ਚਲੋ, ਜੋ ਕੁਝ ਹਰਵਿੰਦਰ ਨੇ ਉਹਨਾਂ ਨਾਲ ਕੀਤਾ ਸੀ ਉਹ ਕੁਲਜੀਤ ਵੀ ਕਰਦਾ। ਸਾਰੀ ਰਾਤ ਉਹ ਇੱਕ ਆਹ ਜਿਹੜਾ ਗੰਦਾ ਖੇਡ ਆ ਉਹ ਖੇਡਦੇ ਨੇ ਆਪਸ ਦੇ ਵਿੱਚ। ਉਸ ਤੋਂ ਬਾਅਦ ਜੀ ਕੁਲਜੀਤ ਘਰੇ ਆ ਜਾਂਦਾ ਤੇ 2 ਦਿਨ ਲੰਘ ਜਾਂਦੇ ਆ। 2 ਦਿਨ ਬਾਅਦ ਰਵਿੰਦਰ ਕੌਰ ਨੇ ਉਹਦਾ ਨੰਬਰ ਤਾਂ ਲੈ ਹੀ ਲਿਆ ਸੀ ਕੁਲਜੀਤ ਸਿੰਘ ਦਾ, ਉਹਨੂੰ ਫੋਨ ਕਰਦੀ ਆ ਕਿ ਮੇਰੇ ਤੋਂ ਨਾ ਰਹਿ ਨਹੀਂ ਹੋ ਰਿਹਾ ਤੇਰੇ ਬਿਨਾਂ, ਵੀ ਤੇਰੇ ਵਰਗਾ ਮਰਦ ਮੈਂ ਤਾਂ ਕਦੇ ਦੇਖਿਆ ਹੀ ਨਹੀਂ, ਵੀ ਅੱਜ ਫੇਰ ਮੈਂ ਪੂਰੀ ਬੇਸਬਰੀ ਦੇ ਨਾਲ ਤੇਰਾ ਇੰਤਜ਼ਾਰ ਕਰ ਰਹੀ ਹਾਂ ਵੀ ਤੂੰ ਆ ਕੇ ਮੈਨੂੰ ਮਿਲ। ਹੁਣ ਜਿਹੜਾ ਕੁਲਜੀਤ ਸਿੰਘ ਸੀਗਾ ਉਹਨੂੰ ਇਸ ਗੱਲ ਦੇ ਵਿੱਚ ਮਾਣ ਜਿਹਾ ਮਹਿਸੂਸ ਹੁੰਦਾ ਕਿ ਉਹਦੀ ਤਾਰੀਫ ਕੀਤੀ ਆ ਇੱਕ ਔਰਤ ਨੇ। ਉਹ ਪੂਰਾ ਗੱਜ ਵੱਜ ਕੇ ਫੇਰ ਉਹਦੇ ਘਰੇ ਜਾਂਦਾ। ਹਰਵਿੰਦਰ ਨੂੰ ਇਸ ਵਾਰ ਨਾਲ ਨਹੀਂ ਲੈ ਕੇ ਜਾਂਦਾ, ਉਹ ਸਿੱਧਾ ਹੀ ਚਲਿਆ ਜਾਂਦਾ। ਜਦੋਂ ਘਰੇ ਪਹੁੰਚਦਾ ਉਹਨੂੰ ਨਹੀਂ ਸੀ ਪਤਾ ਕਿ ਅੱਜ ਉਹਦੇ ਨਾਲ ਕੀ ਕੁਝ ਹੋਣ ਵਾਲਾ ਵਾ। ਘਰੇ ਜਾ ਕੇ ਬੈਠਦਾ ਵਾ ਪਹਿਲਾਂ ਸੋਫੇ ਦੇ ਉੱਤੇ। ਜਦੋਂ ਬੈਠਾ ਸੀ ਤਾਂ ਰਵਿੰਦਰ ਕੌਰ ਕਹਿੰਦੀ ਆ ਵੀ ਤੈਨੂੰ ਇੱਕ ਚੀਜ਼ ਦਿਖਾਉਣੀ ਆ ਪਹਿਲਾਂ। ਕਹਿੰਦਾ ਦਿਖਾਓ। ਤਾਂ ਜੋ ਇੱਕ ਦੋ ਦਿਨ ਪਹਿਲਾਂ ਜੋ ਰਾਤ ਨੂੰ ਹੋਇਆ ਸੀਗਾ ਉਹ ਸਾਰਾ ਕੁਝ ਉਹਨਾਂ ਨੇ ਕੈਮਰੇ ਦੇ ਵਿੱਚ ਰਿਕਾਰਡ ਕੀਤਾ ਹੋਇਆ ਸੀ, ਆਪਣੇ ਫੋਨ ਦੇ ਵਿੱਚ ਉਹ ਵੀਡੀਓਜ਼ ਬਣਾਈਆਂ ਹੋਈਆਂ ਤੇ ਕੁਝ ਫੋਟੋਆਂ ਵੀ ਖਿੱਚੀਆਂ ਹੋਈਆਂ ਸੀ ਅਸ਼ਲੀਲ ਜਿਹੜੀ ਉਹਨਾਂ ਦੀ ਉਹ ਉਦੋਂ ਹਾਲਤ ਸੀਗੀ, ਅਸ਼ਲੀਲ ਫੋਟੋਆਂ ਵੀਡੀਓਜ਼ ਕਹਿ ਲਓ ਕਿ ਉਹਨੇ ਆਪਣੇ ਫੋਨ ਦੇ ਵਿੱਚ ਰਿਕਾਰਡ ਕੀਤੀਆਂ ਸੀ। ਪਹਿਲਾਂ ਤਾਂ ਕੁਲਜੀਤ ਸਿੰਘ ਇਹ ਦੇਖਦਾ ਘਬਰਾ ਜਾਂਦਾ ਵੀ ਇਹ ਸਾਰਾ ਕੁਝ ਕੀ ਆ, ਕਿਉਂ ਆ। ਤਾਂ ਉਹ ਆਪਣਾ ਅਸਲੀ ਰੂਪ ਦਿਖਾਉਂਦੀਆਂ ਨੇ ਦੋਨੋਂ ਨਨਾਣ ਭਰਜਾਈਆਂ ਕਿ ਕਿਵੇਂ ਉਹਨਾਂ ਨੇ ਇਹ ਧੰਦਾ ਚਲਾ ਰੱਖਿਆ ਸੀਗਾ, ਕਿਸੇ ਵੀ ਬੰਦੇ ਨਾਲ ਪਹਿਲਾਂ ਸੰਬੰਧ ਬਣਾਉਂਦੀਆਂ ਨੇ, ਫਿਰ ਉਹਨੂੰ ਬਲੈਕਮੇਲ ਕਰਦੀਆਂ ਤੇ ਹੁਣ ਉਹਨਾਂ ਦਾ ਅਗਲਾ ਸ਼ਿਕਾਰ ਕੁਲਜੀਤ ਸਿੰਘ ਬਣ ਚੁੱਕਿਆ ਸੀ, ਜਿਹੜਾ ਬਹੁਤ ਮਾਣ ਕਰ ਰਿਹਾ ਸੀ ਆਪਣੀ ਮਰਦਾਨਗੀ ਤੇ ਉਹਦੀ ਮਰਦਾਨਗੀ ਆ ਹੁਣ ਬਿਲਕੁਲ ਉਹਨੂੰ ਖਤਮ ਹੋਈ ਲੱਗ ਰਹੀ ਸੀ। ਉਹ ਪੁੱਛਦਾ ਵੀ ਚਾਹੁੰਦੀਆਂ ਕੀ ਹੋ ਤੁਸੀਂ? ਤਾਂ ਰਵਿੰਦਰ ਕੌਰ ਕਹਿੰਦੀ ਆ ਵੀ ਇਸ ਸਮੇਂ ਸਾਨੂੰ 10,000 ਰੁਪਇਆ ਚਾਹੀਦਾ ਵਾ। ਉਹ ਦੇ 10,000 ਰੁਪਇਆ ਕੁਲਜੀਤ ਸਿੰਘ ਨਾਲ ਹੀ ਕੱਢ ਕੇ ਫੜਾ ਦਿੰਦਾ ਤੇ ਉਹ ਕਹਿੰਦੀਆਂ ਵਾ ਵੀ ਜੇ ਕੱਲ੍ਹ ਨੂੰ ਜਦੋਂ ਵੀ ਲੋੜ ਪੈਂਦੀ ਆ ਸਾਨੂੰ ਤੈਨੂੰ ਪੈਸਾ ਦੇਣਾ ਪੈਣਾ। ਤਾਂ ਕੁਲਜੀਤ ਸਿੰਘ ਕਹਿੰਦਾ ਵਾ ਵੀ ਜੇ ਚਲੋ ਮੈਂ ਪੈਸਾ ਨਹੀਂ ਦਿੰਦਾ ਫੇਰ ਕੀ ਕਰੋਗੀਆਂ ਤੁਸੀਂ? ਤਾਂ ਉਹ ਕਹਿੰਦੀਆਂ ਵੀ ਅਸੀਂ ਸੋਸ਼ਲ ਮੀਡੀਆ ਤੇ ਤਾਂ ਇਹ ਸਾਰਾ ਕੁਝ ਵਾਇਰਲ ਕਰਨਾ ਹੀ ਆ, ਅਸੀਂ ਆਪਣੇ ਨਾਲ ਜ਼ੋਰ ਜ਼ਬਰਦਸਤੀ ਦਾ ਕੇਸ ਵੀ ਤੇਰੇ ਤੇ ਕਰਾਂਗੀਆਂ, ਤੇਰੀ ਘਰ ਵਾਲੀ ਸੁਮਨ ਕੌਰ ਨੂੰ ਵੀ ਇਹ ਜਿਹੜੀਆਂ ਫੋਟੋਆਂ ਤੇ ਵੀਡੀਓਜ਼ ਨੇ ਉਹ ਅਸੀਂ ਭੇਜਾਂਗੇ। ਇਹ ਸੁਣ ਕੇ ਕੁਲਜੀਤ ਸਿੰਘ ਘਬਰਾ ਜਾਂਦਾ ਵੀ ਹੁਣੇ-ਹੁਣੇ ਉਹਦਾ ਇੱਕ ਬੇਟਾ ਹੋਇਆ, ਇੱਕ ਬੇਟੀ ਆ, ਸਾਰੇ ਪਿੰਡ ਦੇ ਵਿੱਚ ਬਦਨਾਮੀ ਬਹੁਤ ਜ਼ਿਆਦਾ ਹੋ ਜਾਣੀ ਆ। ਉਹਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਡਰ ਕੇ ਘਬਰਾ ਕੇ ਹਾਮੀ ਭਰ ਕੇ ਆ ਜਾਂਦਾ ਵੀ ਕੋਈ ਗੱਲ ਨਹੀਂ, ਜਦੋਂ ਤੁਹਾਨੂੰ ਲੋੜ ਪਊਗੀ ਮੈਂ ਪੈਸਾ ਦਊਂਗਾ। ਸਿੱਧਾ ਜਾਂਦਾ ਜੀ ਹਰਵਿੰਦਰ ਸਿੰਘ ਕੋਲ, ਉਹਨੂੰ ਜਾ ਕੇ ਕਹਿੰਦਾ ਵੀ ਮੇਰੇ ਨਾਲ ਆਹ ਕੁਝ ਹੋ ਗਿਆ, ਵੀ ਉਹ ਮੈਨੂੰ ਬਲੈਕਮੇਲ ਕਰ ਰਹੀਆਂ ਨੇ ਦੋਨੋਂ। ਤਾਂ ਹਰਵਿੰਦਰ ਕਹਿੰਦਾ ਵੀ ਮੇਰੇ ਨਾਲ ਵੀ ਇਹੀ ਕੁਝ ਹੋਇਆ ਸੀ, ਤੂੰ ਘਬਰਾ ਨਾ। ਤਾਂ ਉਹਨੂੰ ਬਹੁਤ ਗੁੱਸਾ ਆਉਂਦਾ ਪਹਿਲਾਂ ਤਾਂ ਕੁਲਜੀਤ ਸਿੰਘ ਨੂੰ ਵੀ ਜੇ ਤੈਨੂੰ ਪਤਾ ਸੀਗਾ ਉਹ ਔਰਤਾਂ ਇੱਦਾਂ ਦੀਆਂ ਨੇ, ਤੂੰ ਮੈਨੂੰ ਲੈ ਕੇ ਕਿਉਂ ਗਿਆ ਉੱਥੇ? ਉਹ ਕਹਿੰਦਾ ਕੋਈ ਗੱਲ ਨਹੀਂ, ਕਿੰਨੀ ਕੁ ਦੇਰ ਪੈਸਾ ਮੰਗ ਲੈਣਗੀਆਂ, ਇੱਕ ਨਾ ਇੱਕ ਦਿਨ ਤੱਕਣਗੀਆਂ, ਤੇਰੇ ਕੋਲ ਤਾਂ ਪੈਸਾ ਹੈਗਾ ਹੀ ਆ, ਤੂੰ ਦੇਈ ਜਾਈਂ। ਉਹਦਾ ਇਹ ਜਵਾਬ ਸੀ।
ਕੁਲਜੀਤ ਸਿੰਘ ਪੂਰੀ ਤਰ੍ਹਾਂ ਦੇ ਨਾਲ ਉਹਦੇ ਤੋਂ ਉਦੋਂ ਨਾਰਾਜ਼ ਹੋ ਕੇ ਘਰੇ ਆ ਜਾਂਦਾ। ਸਮਾਂ ਬੀਤ ਰਿਹਾ ਜੀ ਤੇ ਉਹ ਪੈਸੇ ਮੰਗਦੀਆਂ ਨੇ, ਹੁਣ ਬਲੈਕਮੇਲ ਕਰਦੀਆਂ ਨੇ, ਉਹਨੂੰ ਫੋਨ ਕਰ ਲੈਂਦੀਆਂ ਜਦੋਂ ਵੀ ਪੈਸੇ ਦੀ ਲੋੜ ਹੁੰਦੀ ਆ ਤੇ ਕੁਲਜੀਤ ਸਿੰਘ ਨੂੰ ਦੇਣੇ ਪੈਂਦੇ ਸੀ। ਕੁਲਜੀਤ ਸਿੰਘ ਅੱਕ ਗਿਆ ਪੂਰੀ ਤਰ੍ਹਾਂ ਪੈਸੇ ਦੇ ਦੇ ਕੇ। ਤਾਂ ਇੱਕ ਵਾਰੀ ਜਦੋਂ ਪੈਸੇ ਮੰਗਦੀਆਂ ਨੇ, ਇਹ ਮਨਾ ਕਰ ਦਿੰਦਾ ਵੀ ਕੁਲਜੀਤ ਸਿੰਘ ਕਹਿੰਦਾ ਮੈਂ ਇਸ ਵਾਰ ਪੈਸੇ ਤੁਹਾਨੂੰ ਨਹੀਂ ਦੇ ਸਕਦਾ। ਉਹ ਸਿੱਧਾ ਕੁਲਜੀਤ ਸਿੰਘ ਦੇ ਪਿੰਡ ਉਹਦੇ ਘਰ ਦੇ ਵਿੱਚ ਆ ਜਾਂਦੀਆਂ ਨੇ, ਆ ਕੇ ਉੱਥੇ ਤਮਾਸ਼ਾ ਕਰਦੀਆਂ ਨੇ, ਸਾਰਾ ਪਿੰਡ ਇਕੱਠਾ ਕਰਦੀਆਂ ਨੇ, ਉਹਦੀ ਘਰ ਵਾਲੀ ਦੇ ਮੂਹਰੇ ਪੋਲ ਖੋਲ੍ਹ ਦਿੰਦੀਆਂ ਨੇ ਵੀ ਕੁਲਜੀਤ ਸਿੰਘ ਨੇ ਸਾਡੇ ਨਾਲ ਐਂ ਕੀਤਾ, ਵੀ ਸਾਨੂੰ ਦੋਨਾਂ ਨੂੰ ਉਹਨੇ ਯੂਜ਼ ਕੀਤਾ ਵਾ। ਤੇ ਸਾਰੀ ਜਿਹੜੀ ਗੱਲ ਆ ਹੁਣ ਉਹਦੀ ਪਤਨੀ ਦੇ ਸਾਹਮਣੇ ਆ ਚੁੱਕੀ ਸੀ, ਹਰਵਿੰਦਰ ਦਾ ਸੱਚ ਵੀ ਉਹਦੇ ਸਾਹਮਣੇ ਆ ਚੁੱਕਿਆ ਸੀ। ਪਰ ਉਹਦੀ ਜਿਹੜੀ ਕੁਲਜੀਤ ਸਿੰਘ ਦੀ ਪਤਨੀ ਆ ਸੁਮਨ ਕੌਰ, ਉਹਦੇ ਹੌਸਲੇ ਨੂੰ ਸਲਾਮ ਆ ਤੇ ਉਹਨੇ ਸਾਥ ਆਪਣੇ ਘਰ ਵਾਲੇ ਦਾ ਦਿੱਤਾ। ਉਹਨੂੰ ਪਤਾ ਸੀ ਕਿ ਘਰ ਵਾਲੇ ਨੇ ਵੀ ਗਲਤੀ ਕੀਤੀ ਆ, ਪਰ ਫੇਰ ਵੀ ਉਹਦਾ ਸਾਥ ਦਿੱਤਾ ਤੇ ਡਟ ਕੇ ਉਹਨੇ ਇਹ ਕਿਹਾ ਵੀ ਹੁਣ ਤੁਸੀਂ ਇੱਥੋਂ ਚਲੀ ਜਾਓ, ਵੀ ਕੋਈ ਵੀ ਤੁਹਾਨੂੰ ਪੈਸਾ ਨਹੀਂ ਮਿਲਣਾ, ਜੋ ਗਲਤੀ ਉਹਨੇ ਕਰਤੀ ਆ ਇਸ ਤੋਂ ਬਾਅਦ ਕਦੇ ਦੁਬਾਰਾ ਨਹੀਂ ਹੋਊਗੀ। ਜੇ ਤੁਸੀਂ ਹੁਣ ਦੁਬਾਰਾ ਇੱਥੇ ਆਈਆਂ ਤਾਂ ਤੁਹਾਡੀ ਸ਼ਿਕਾਇਤ ਆ ਜਿਹੜੀ ਉਹ ਪੁਲਿਸ ਦੇ ਵਿੱਚ ਅਸੀਂ ਕਰਾਂਗੇ। ਉਹ ਉਸ ਸਮੇਂ ਤਾਂ ਉੱਥੋਂ ਚਲੀਆਂ ਜਾਂਦੀਆਂ, ਪਰ ਉਹਨਾਂ ਨੂੰ ਕੋਈ ਵੀ ਉਦੋਂ ਡਰ ਨਹੀਂ ਸੀਗਾ ਵੀ ਸਾਡੀ ਕੋਈ ਪੁਲਿਸ ਕੰਪਲੇਂਟ ਹੋ ਜੂ ਜਾਂ ਕੁਝ। ਉਹਨੂੰ ਪਤਾ ਸੀ ਵੀ ਬਦਨਾਮੀ ਤਾਂ ਇਹਨਾਂ ਦੀ ਵੀ ਹੋਣੀ ਆ। ਤਾਂ ਉੱਥੋਂ ਉਸ ਸਮੇਂ ਉਹ ਆ ਜਾਂਦੀਆਂ ਨੇ, ਪਰ ਬਾਅਦ ਦੇ ਵਿੱਚ ਕੁਝ ਦਿਨਾਂ ਬਾਅਦ ਉਹ ਫੇਰ ਬਲੈਕਮੇਲ ਕਰਨੋਂ ਨਹੀਂ ਹਟਦੀਆਂ, ਨਾ ਕੁਲਜੀਤ ਸਿੰਘ ਨੂੰ ਬਲੈਕਮੇਲ ਕਰਨੋਂ ਹਟਦੀਆਂ ਤੇ ਹਰਵਿੰਦਰ ਸਿੰਘ ਨੂੰ ਵੀ ਹੁਣ ਉਹ ਬਲੈਕਮੇਲ ਕਰਨ ਲੱਗ ਗਈਆਂ ਸੀ ਬਹੁਤ ਜ਼ਿਆਦਾ, ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਉਹ ਪੈਸੇ ਮੰਗਣ ਲੱਗ ਗਈਆਂ ਸੀ। ਕੁਲਜੀਤ ਸਿੰਘ ਤੇ ਹਰਵਿੰਦਰ ਸਿੰਘ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਵੀ ਉਹ ਕਰਨ ਤਾਂ ਕੀ ਕਰਨ, ਇਹਨਾਂ ਤੋਂ ਖਹਿੜਾ ਉਹ ਕਿਵੇਂ ਛੁਡਾਉਣ। ਇੰਨਾ ਕੁ ਉਹ ਅਕਾ ਦਿੰਦੀਆਂ ਨੇ ਦੋਨਾਂ ਨੂੰ ਕਿ ਦੋਨੋਂ ਸਲਫਾਜ਼ ਦੀਆਂ ਗੋਲੀਆਂ ਖਾ ਲੈਂਦੇ ਨੇ। ਜਦੋਂ ਸਾਰੇ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ ਦੋਨਾਂ ਨੇ ਸਲਫਾਜ਼ ਦੀਆਂ ਗੋਲੀਆਂ ਖਾਧੀਆਂ, ਦੋਨਾਂ ਨੂੰ ਭੱਜ ਕੇ ਹਸਪੀਟਲ ਲਿਜਾਇਆ ਜਾਂਦਾ ਵਾ ਜੀ। ਹਸਪੀਟਲ ਦੇ ਵਿੱਚ ਜਾ ਕੇ ਕੁਲਜੀਤ ਸਿੰਘ ਦੀ ਮੌਤ ਹੋ ਜਾਂਦੀ ਆ, ਡਾਕਟਰ ਉਹਨੂੰ ਨਹੀਂ ਬਚਾ ਪਾਉਂਦੇ। ਹਰਵਿੰਦਰ ਸਿੰਘ ਉਹਦੀ ਜਾਨ ਆ ਜਿਹੜੀ ਉਹ ਬਚ ਜਾਂਦੀ ਆ। ਇਸ ਤੋਂ ਬਾਅਦ ਕੀ ਹੁਣ ਪਰਿਵਾਰ ਤੇ ਬੀਤੀ ਹੋਊਗੀ ਤੁਸੀਂ ਸਮਝ ਸਕਦੇ ਹੋ। ਜਿਹੜੀ ਉਹਦੀ ਸੱਸ ਸੀਗੀ ਜੀ ਕੁਲਜੀਤ ਸਿੰਘ ਦੀ, ਜਾਣੀ ਕਿ ਸੁਮਨ ਕੌਰ ਦੀ ਮਾਂ, ਉਹਨੇ ਥਾਣੇ 'ਚ ਜਾ ਕੇ ਇਸ ਵਾਰੀ ਪੂਰੀ ਡਟ ਕੇ FIR ਕਰਵਾਈ ਉਹਨਾਂ ਦੋਨੋਂ ਲੇਡੀਜ਼ ਦੇ ਖਿਲਾਫ ਤੇ ਪੁਲਿਸ ਨੇ ਦੋਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਨੂੰ ਬਣਦੀ ਸਜ਼ਾ ਵੀ ਮਿਲੀ ਸੀ। ਉਹਨਾਂ ਦੀ ਜਿਹੜੀ ਸਜ਼ਾ ਵਾ, ਉਹਨਾਂ ਨੂੰ ਜੇਲ੍ਹ ਹੋਈ ਸੀ ਜੀ 29 ਅਪ੍ਰੈਲ 2016 ਨੂੰ।
ਪਰ ਜਿਹੜੀ ਸੁਮਨ ਕੌਰ ਕੁਲਜੀਤ ਸਿੰਘ ਦੀ ਧਰਮ ਪਤਨੀ ਸੀ, ਉਹ ਹਾਲੇ ਵੀ ਸੈਟੀਸਫਾਈ ਨਹੀਂ ਸੀ। ਉਹਨੂੰ ਇਹ ਲੱਗਦਾ ਸੀ ਕਿ ਜੋ ਕੁਝ ਵੀ ਕੀਤਾ ਵਾ ਹਰਵਿੰਦਰ ਸਿੰਘ ਨੇ ਕੀਤਾ ਵਾ, ਇਹਦੇ ਕਰਕੇ ਮੇਰਾ ਘਰ ਵਾਲਾ ਇਸ ਦੁਨੀਆ ਤੋਂ ਗਿਆ ਵਾ, ਵੀ ਇਹਨੂੰ ਵੀ ਬਣਦੀ ਸਜ਼ਾ ਮਿਲਣੀ ਚਾਹੀਦੀ ਆ। ਤੇ ਉਹਨੇ ਉਹਦੇ ਖਿਲਾਫ ਵੀ ਸ਼ਿਕਾਇਤ ਦਰਜ ਕਰਵਾਈ ਸੀ ਜਦੋਂ ਉਹ ਹਸਪੀਟਲ ਤੋਂ ਛੁੱਟੀ ਲੈ ਕੇ ਆ ਗਿਆ ਸੀ, ਤੇ ਪੁਲਿਸ ਨੇ ਜਿਹੜੀ ਬਣਦੀ ਕਾਰਵਾਈ ਆ ਉਹਦੇ ਤੇ ਵੀ ਕੀਤੀ ਸੀ, ਪਰ ਜ਼ਿਆਦਾ ਕਸੂਰਵਾਰ ਉਹ ਔਰਤਾਂ ਵੀ ਸੀ। ਪਰ ਇੱਕ ਗੱਲ ਦੇਖੋ ਜੀ, ਇਸ ਕਹਾਣੀ ਤੋਂ ਸਿੱਖਣ ਵਾਲੀ ਇਹ ਤਾਂ ਹੈਗੀ ਉਹ ਆ ਕਿ ਸਾਨੂੰ ਇੱਦਾਂ ਬਾਹਰ ਬਿਲਕੁਲ ਵੀ ਕਿਸੇ ਤਰ੍ਹਾਂ ਨਾਲ ਮੂੰਹ ਮਾਰਨ ਦੀ ਲੋੜ ਨਹੀਂ। ਇੰਨਾ ਸੋਹਣਾ ਪਰਿਵਾਰ ਕੁਲਜੀਤ ਸਿੰਘ ਆਪਣਾ ਛੱਡ ਕੇ, ਇੰਨੀ ਵਫਾਦਾਰ ਆਪਣੀ ਪਤਨੀ ਨੂੰ ਛੱਡ ਕੇ, ਸਿਰਫ ਇੱਕ ਰਾਤ ਰੰਗੀਨ ਕਰਨ ਦੇ ਲਈ ਉਹਨੇ ਆਪਣੀ ਸਾਰੀ ਜ਼ਿੰਦਗੀ ਖਰਾਬ ਕਰ ਲਈ। ਪਛਤਾਉਂਦਾ ਉਹ ਜ਼ਰੂਰ ਸੀ ਜਦੋਂ ਉਹਦੀ ਘਰ ਵਾਲੀ ਨੇ ਉਹਦਾ ਸਾਥ ਦਿੱਤਾ ਸੀ ਉਹ ਲੇਡੀਜ਼ ਦੇ ਘਰ ਆਉਣ ਤੇ, ਪਰ ਹੁਣ ਉਹਦੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਸੀ। ਸੋ ਕਦੇ ਵੀ ਕਿਸੇ ਨਸ਼ੇ ਦੇ ਵਿੱਚ ਹੁੰਦੇ ਹਾਂ ਆਪਾਂ, ਜਾਂ ਤੁਸੀਂ ਨਸ਼ੇ ਤੋਂ ਬਗੈਰ ਵੀ ਇਹੋ ਜਿਹਾ ਕੋਈ ਕਦਮ ਨਾ ਚੱਕੋ ਜੋ ਤੁਹਾਡੀ ਜ਼ਿੰਦਗੀ ਬਰਬਾਦ ਕਰ ਦੇਵੇ। ਤੇ ਇੱਕ ਹੋਰ ਜਿਹੜੀ ਸਿੱਖਿਆ ਇਸ ਕਹਾਣੀ ਤੋਂ ਆਪਾਂ ਨੂੰ ਮਿਲਦੀ ਆ ਕਿ ਜਿਹੜਾ ਉਹ FIR ਬਾਅਦ ਦੇ ਵਿੱਚ ਦਰਜ ਹੋਈ ਆ, ਇੱਕ ਵਾਰ ਕੁਲਜੀਤ ਸਿੰਘ ਨੂੰ ਜ਼ਰੂਰ ਚਾਹੀਦਾ ਸੀ ਕਿ ਪਹਿਲਾਂ ਹੀ ਪੁਲਿਸ ਦਾ ਸਹਾਰਾ ਜ਼ਰੂਰ ਲੈਂਦਾ। ਇਹ ਜ਼ਰੂਰੀ ਨਹੀਂ ਹੈ ਕਿ ਹਰ ਵਾਰੀ ਔਰਤਾਂ ਦਾ ਪੱਖ ਹੀ ਲਿਆ ਜਾਊਗਾ, ਸ਼ਾਇਦ ਉਹਨੂੰ ਇਹ ਲੱਗਦਾ ਹੋਊਗਾ ਕਿ ਸੁਣਵਾਈ ਉਹਨਾਂ ਦੀ ਹੋਊਗੀ। ਇੱਕ ਵਾਰ ਆਪਣਾ ਪੂਰਾ ਪੱਖ ਇਮਾਨਦਾਰੀ ਦੇ ਨਾਲ ਉਹ ਰੱਖ ਦਿੰਦਾ, ਜੋ ਗਲਤੀ ਹੋ ਗਈ ਸੀ ਉਹ ਵੀ ਪੁਲਿਸ ਦੇ ਮੂਹਰੇ ਰੱਖ ਦਿੰਦਾ, ਤੇ ਸ਼ਾਇਦ ਕੋਈ ਨਾ ਕੋਈ ਕਾਰਵਾਈ ਉਹਦੇ ਜਿਉਂਦੇ ਜੀ ਉਹ ਲੇਡੀਜ਼ ਤੇ ਹੋ ਜਾਂਦੀ। ਤੁਹਾਡਾ ਕੀ ਕਹਿਣਾ ਵਾ ਜੀ, ਜ਼ਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲਦਾ।